ਚੂਰੀ ਲਗਭਗ ਆਪਣੀ ਬਣ ਕੇ ਤਿਆਰ ਹੈ, ਖਾ ਕੇ ਦੇਖਦੀ ਹਾਂ। ਜੀ ਆਪਾਂ ਸਫਾਈਆਂ ਕਰ ਲਈਆਂ ਸੀ, ਕੰਮ ਕਾਰ ਜਿਹੜੇ ਰਹਿੰਦੇ ਸੀ ਨਿੱਕੇ ਨਿੱਕੇ, ਉਹ ਖਤਮ ਕਰ ਲਏ ਨੇ।
ਕਿੰਨਾ ਸੋਹਣਾ ਲੱਗਦਾ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਆਪਾਂ ਜਾ ਰਹੇ ਸੀ ਬੱਚਿਆਂ ਨੂੰ ਸਕੂਲ ਛੱਡਣ ਤੇ ਇੱਥੇ ਆਪਾਂ ਕਰਦੇ ਪਏ ਹਾਂ ਬੱਸ ਦੀ ਵੇਟ। ਤੇ ਅੱਜ ਹੈਗਾ ਦਿਨ ਬੁੱਧਵਾਰ।
ਮੰਮਾ ਦੀ ਤਾਂ ਸਾਨੂੰ।
ਹੂੰ ਇਹ ਹੈਗਾ ਸਰਕਾਰੀ ਸਕੂਲ ਹੈ। ਇੱਥੇ ਦੇਖੋ, ਛੋਟਾ ਜਿਹਾ ਬਾਂਦਰ ਦਾ ਬੱਚਾ ਆ ਬੈਠਾ ਹੋਇਆ। ਇੱਕ ਬਾਂਦਰ ਆ, ਬਾਂਦਰੀ ਹੈ ਤੇ ਇਹ ਉਹਨਾਂ ਦਾ ਛੋਟਾ ਜਿਹਾ ਬੱਚਾ, ਇਹ ਬਾਹਰ ਆਇਆ। ਬੱਸ ਹਜੇ ਆਈ ਨਹੀਂ, ਛੇ ਪੰਜਾਹ ਤੇ ਬੱਸ ਆਉਣੀ, ਛੇ ਪੰਤਾਲੀ ਹੋ ਚੁੱਕੇ ਨੇ। ਪਹਿਲਾਂ ਇਹ ਦਰਖਤ ਤੇ ਚੜ੍ਹ ਗਿਆ ਸੀ, ਜਦੋਂ ਇੱਕ ਹੋਰ ਸਕੂਲ ਦੀ ਬੱਸ ਆਈ ਸੀ ਨਾ, ਤੇ ਦਰਖਤ ਤੇ ਚੜ੍ਹ ਗਿਆ ਤੇ ਹੁਣ ਉੱਤਰ ਕੇ ਉਹ ਛੋਟੇ ਜਿਹੇ ਪੇੜ ਤੇ ਬੈਠ ਗਿਆ ਆਣ ਕੇ। ਇਹ ਆ ਉਤਰਨ ਲੱਗਾ, ਫੇਰ ਆ ਗਿਆ, ਆ ਗਿਆ। ਪਤਾ ਨਹੀਂ ਕਿੱਧਰ ਨੂੰ ਚੱਲਾ। ਜਦੋਂ ਪੈਰ ਹਿਲਾਉਂਦੇ ਨਿਆਣੇ ਤੇ ਨਾਲ ਹੀ ਰੁਕ ਜਾਂਦਾ। ਤੇ ਉਹ ਕੋਈ ਆ ਰਿਹਾ ਉੱਧਰ ਤੇ ਫਿਰ ਵਾਪਸ ਚਲੇ ਚੱਲਾ, ਚਲੇ ਗਿਆ, ਉਹ ਬੈਠ ਗਿਆ। ਬੱਚੇ ਸਕੂਲ ਚਲੇ ਗਏ ਨੇ ਤੇ ਦੇਖੋ ਕਮਰੇ ਦਾ ਖਲਾਰਾ। ਮੈਂ ਚਾਹ ਬਾਅਦ ਵਿੱਚ ਪੀਊਂਗੀ, ਪਹਿਲਾਂ ਮੈਂ ਖਲਾਰਾ ਸਾਂਭਦਾ, ਚਾਦਰ ਚੱਕ ਲਾਂ। ਜੀ ਆਪਾਂ ਬੈੱਡ ਦੀ ਚਾਦਰ ਚੱਕ ਦਿੱਤੀ, ਹੁਣ ਕੱਲ੍ਹ ਨੂੰ ਆਪਾਂ ਚਾਦਰਾਂ ਧੋਵਾਂਗੇ, ਕਿਉਂਕਿ ਦੋ ਤਿੰਨ ਚਾਦਰਾਂ ਮੇਰੀਆਂ ਪਹਿਲਾਂ ਵੀ ਦੋ ਪਈਆਂ ਸੀ ਦੂਸਰੇ ਕਮਰੇ ਦੀਆਂ, ਤੇ ਇਕੱਠੀਆਂ ਹੀ ਕੱਲ੍ਹ ਤਿੰਨ ਧੋ ਲੈਣੀਆਂ ਚਾਦਰਾਂ। ਤੇ ਆਪਾਂ ਨਵੀਂ ਚਾਦਰ ਵਿਛਾ ਦਿੱਤੀ ਏ ਤੇ ਹੁਣ ਆਪਣਾ ਕਮਰਾ ਹੋ ਗਿਆ ਰੈਡੀ। ਬਿਸਤਰੇ ਆਪਾਂ ਸਾਰੇ ਤੈਵਾਂ ਲਾਤੇ ਨੇ। ਹੁਣ ਚਾਹ ਬਣਾ ਕੇ ਪੀਣੀ ਆ। ਚਾਹ ਪੀਣ ਤੋਂ ਬਾਅਦ ਫਿਰ ਕਰਾਂਗੇ ਜੀ ਝਾੜੂ ਪੋਚਾ, ਸਫਾਈ ਕਰਕੇ ਤੇ ਫਿਰ ਆਪਾਂ ਬਣਾਵਾਂਗੇ ਅੱਜ ਚੂਰੀ, ਕਿਉਂਕਿ ਮੈਂ ਬੱਚਿਆਂ ਨੂੰ ਕਿਹਾ ਹੋਇਆ ਸੀ ਕਿ ਮੈਂ ਤੁਹਾਨੂੰ ਘਰ ਦੀ ਚੂਰੀ ਬਣਾ ਕੇ ਦਿਖਾਵਾਂਗੀ ਕਿ ਕਿੰਨੀ ਸਵਾਦ ਬਣਦੀ ਹੈ। ਉਹ ਤੇ ਇੰਨੀ ਮਹਿੰਗੀ ਆਪਾਂ ਚੂਰੀ ਲਈ ਸੀਗੀ, ਸੌ ਰੁਪਏ ਦੀ ਇੱਕ ਛੋਟੀ ਜਿਹੀ ਡੱਬੀ, ਤੇ ਆਪਾਂ ਅੱਜ ਘਰ ਬਣਾਵਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਆ ਗਈ ਆਪਣੀ ਚਾਹ ਤੇ ਨਾਲ ਆਪਾਂ ਲੈ ਲੈਣੇ ਦੋ ਬਿਸਕੁਟ। ਚਾਹ ਪੀ ਕੇ ਬਾਕੀ ਫੇਰ ਕੰਮ ਕਰਦੇ ਹਾਂ। ਜੀ ਆਪਾਂ ਸਫਾਈਆਂ ਕਰ ਲਈਆਂ ਸੀ, ਕੰਮ ਕਾਰ ਜਿਹੜੇ ਰਹਿੰਦੇ ਸੀ ਨਿੱਕੇ ਨਿੱਕੇ ਉਹ ਖਤਮ ਕਰ ਲਏ ਨੇ ਤੇ ਹੁਣ ਮੈਂ ਲੱਗੀ ਹਾਂ ਜੀ ਰੋਟੀ ਖਾਣ। ਟਾਈਮ ਜਿਹੜਾ ਹੋ ਚੁੱਕਿਆ, ਪੌਣੇ ਗਿਆਰਾਂ ਵੱਜ ਚੁੱਕੇ ਨੇ ਤੇ ਇਹ ਆਪਾਂ ਬਣਾਈ ਸੀ ਮੋਟੇ ਮਸਰਾਂ ਦੀ ਦਾਲ। ਬੱਚੇ ਸਕੂਲ ਭੇਜੇ, ਟਿਫਨ ਤਿਆਰ ਕੀਤੇ ਉਹਨਾਂ ਦੇ, ਫਿਰ ਘਰ ਦੀਆਂ ਸਫਾਈਆਂ ਕੀਤੀਆਂ, ਫਿਰ ਨਹਾ ਕੇ ਫਿਰ ਹੁਣ ਰੋਟੀ ਖਾਣੀ ਨਸੀਬ ਹੋਣ ਲੱਗੀ ਹੈ। ਵੱਜ ਚੁੱਕੇ ਨੇ, ਬੱਚੇ ਆਉਣ ਵਾਲੇ ਨੇ ਤੇ ਮੈਂ ਸੋਚਿਆ ਚੱਲ ਹੁਣ ਰੋਟੀ ਬਣਾ ਲਵਾਂ ਤੇ ਰੋਟੀ ਉਹਨਾਂ ਵਾਸਤੇ ਉੱਦਾਂ ਵੀ ਪਕਾਤੀ ਸੀ, ਸਬਜ਼ੀ ਨਾਲ ਵੀ ਖਾ ਲੈਣਗੇ ਤੇ ਬਾਕੀ ਚੂਰੀ ਬਣਾਉਣ ਵਾਸਤੇ ਮੈਂ ਹੁਣ ਰੋਟੀ ਬਣਾ ਰਹੀ ਹਾਂ ਵੱਖਰੀ, ਕਿਉਂਕਿ ਇਹ ਤਾਜ਼ਾ ਰੋਟੀ ਹੋਏਗੀ ਨਾ, ਗਰਮ ਰੋਟੀ ਦੀ ਚੂਰੀ ਸਭ ਤੋਂ ਵਧੀਆ ਬਣ ਜਾਂਦੀ ਹੈ। ਤਿੰਨ ਕੁ ਫੁਲਕੇ ਪਕਾ ਲਾਂਗੀ ਤੇ ਸਵਾਦ ਤੇ ਲੱਗਦੀ ਹੈ ਤੇ ਜਿੰਨੇ ਜਿੰਨੇ ਖਾਣੀ ਹੋਏਗੀ ਖਾ ਲੈਣਗੇ। ਇਹ ਘਰ ਦਾ ਬਣਿਆ ਹੋਇਆ ਗੁੜ ਮੰਮੀ ਉਹਨਾਂ ਨੇ ਕਢਵਾਇਆ ਸੀ, ਉਹਨਾਂ ਦੇ ਕਮਾਦ ਲੱਗਾ ਨਾ, ਤਾਂ ਮੈਂ ਵੀਡੀਓ ਵਿੱਚ ਵੀ ਦਿਖਾਇਆ ਸੀਗਾ ਤੇ ਹਜੇ ਹੋਰ ਲੱਗਾ, ਗਾਂਹ ਕਹਿੰਦੇ ਕਢਵਾਵਾਂਗੇ ਫੇਰ। ਇੰਨਾ ਕੁ ਬਹੁਤ ਨਾ, ਜੇ ਲੋੜ ਹੋਏਗੀ ਤੇ ਹੋਰ ਪਾ ਲਵਾਂਗੇ। ਇੰਨਾ ਬਹੁਤ, ਅੱਧੀ ਢੇਲੀ ਮੈਂ ਪਾ ਲਿਆ। ਹੁਣ ਜਿਹੜੀ ਰੋਟੀ ਉਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਦੇ ਹਾਂ, ਚੰਗੀ ਤਰ੍ਹਾਂ ਬਰੀਕ ਬਰੀਕ ਕਰਦੇ ਹਾਂ ਗਰਮ ਗਰਮ ਰੋਟੀ ਨੂੰ। ਤੇ ਇਹਦੇ ਵਿੱਚ ਆਪਾਂ ਹੁਣ ਪਾਉਂਦੇ ਹਾਂ ਘਿਓ। ਜਿੰਨਾ ਜ਼ਿਆਦਾ ਘਿਓ ਪਾਉਂਗੇ ਚੂਰੀ ਤੁਹਾਡੀ ਓਨੀ ਜ਼ਿਆਦਾ ਸਵਾਦ ਬਣੇਗੀ। ਇਹ ਦੇਸੀ ਘਿਓ ਘਰ ਦੇ ਬਣਿਆ ਹੋਇਆ ਘਿਓ ਹੈ। ਚਲੋ ਬਾਕੀ ਫਿਰ ਆਪਾਂ ਚੈੱਕ ਕਰਕੇ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਚੂਰੀ ਨੂੰ ਇਕੱਠਾ ਕਰੀਏ, ਖੰਡ ਸੌਰੀ ਜਿਹੜਾ ਗੁੜ ਆ ਘਿਓ ਚੰਗੀ ਤਰ੍ਹਾਂ ਇਸ ਰੋਟੀ ਵਿੱਚ ਮਿਕਸ ਕਰ ਦਈਏ।
ਬਿਲਕੁਲ ਬਰੀਕ ਬਰੀਕ ਕਰ ਲੈਣਾ ਇਹਨੂੰ ਆਪਾਂ, ਇਹ ਨਹੀਂ ਕਿ ਵੱਡੀਆਂ ਵੱਡੀਆਂ ਬੁਰਕੀਆਂ ਰਹਿ ਜਾਣ, ਇੱਦਾਂ ਨਹੀਂ ਕਰਨਾ। ਹੁਣ ਫੇਹ ਫੇਹ ਕੇ ਇੱਦਾਂ ਹੀ ਆਪਾਂ ਬਰੀਕ ਕਰ ਲੈਣਾ ਬਿਲਕੁਲ। ਸਵਾਦ ਬਹੁਤ ਲੱਗਦੀ, ਕਦੀ ਬਣਾਈ ਤੇ ਨਹੀਂ ਸੀ, ਪਰ ਕੱਲ੍ਹ ਜਦੋਂ ਇਹ ਲੈ ਕੇ ਆਏ ਸੀ ਤੇ ਇਹਨਾਂ ਨੂੰ ਮੈਂ ਕਿਹਾ ਚਲ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਘਰ ਦੀ ਚੂਰੀ ਕਿੱਡੀ ਸਵਾਦ ਹੁੰਦੀ ਹੈ, ਨਾਲੇ ਬੱਚਿਆਂ ਨੂੰ ਵੀ ਪਤਾ ਲੱਗੇ। ਜੇਕਰ ਤੁਹਾਨੂੰ ਇਸ ਟਾਈਮ ਚੈੱਕ ਕਰਕੇ ਦੇਖੋ ਤੁਹਾਨੂੰ ਮਿੱਠਾ ਘੱਟ ਲੱਗਦਾ ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਹੋਰ ਵੀ ਕੁੱਟ ਕੇ ਪਾ ਸਕਦੇ ਹੋ। ਦੇਖੋ ਇੰਨਾ ਘਿਓ ਪਾਇਆ ਵਿੱਚ ਇਹਦੇ, ਹੱਥ ਜਿਹੜੇ ਘਿਓ ਨਾਲ ਚਮਕਦੇ ਪਏ ਨੇ। ਥੋੜ੍ਹਾ ਜਿਹਾ ਘਿਓ ਹੋਰ ਪਾ ਦਿੰਦੀ ਹਾਂ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਗੁੜ ਪਾਇਆ ਇਹਦੇ ਵਿੱਚ ਹੋਰ। ਚੰਗੀ ਤਰ੍ਹਾਂ ਇਹਨੂੰ ਆਪਾਂ ਗੁੰਨ ਲੈਣਾ ਚੰਗੀ ਤਰ੍ਹਾਂ, ਐਨ ਆਟੇ ਵਾਂਗੂ ਜਿਹੜੀ ਹੋ ਜਾਵੇ। ਜਿਹੜੀਆਂ ਰੋਟੀ ਦੇ ਟੁਕੜੇ ਨੇ ਸਾਰੇ ਖਤਮ ਕਰਨੇ ਆ। ਪੂਰੀ ਲਗਭਗ ਆਪਣੀ ਬਣ ਕੇ ਤਿਆਰ ਹੈ। ਖਾ ਕੇ ਦੇਖਦੀ ਹਾਂ ਨਾ, ਮਿੱਠਾ ਘੱਟ ਤਾਂ ਨਹੀਂ? ਮੈਨੂੰ ਤਾਂ ਬਹੁਤ ਵਧੀਆ ਲੱਗਾ ਮਿੱਠਾ। ਬਾਕੀ ਨੂੰ ਹੁਣ ਆਪਾਂ ਬੱਚੇ ਆਉਂਦੇ ਤਾਂ ਉਹਨਾਂ ਨੂੰ ਦਿੰਦੇ ਹਾਂ। ਜਿਹੜੀਆਂ ਚੀਜ਼ਾਂ ਹੁਣ ਘਰਾਂ ਵਿੱਚ ਬੰਦ ਹੁੰਦੀਆਂ ਜਾਣ ਡੀਆਂ, ਉਹ ਮਾਰਕੀਟ ਵਿੱਚ ਸਾਨੂੰ ਕਿੰਨੀ ਮਹਿੰਗੀ ਮਿਲ ਰਹੀ ਹੈ। ਛੋਟੀ ਜਿਹੀ ਇੱਕ ਕਟੋਰੀ ਸੀ, ਸਿਰਫ ਮੈਨੂੰ ਲੱਗਦਾ ਇੱਕ ਰੋਟੀ ਹੋਣੀ ਹੈ, ਤੇ ਕਿੰਨੀ ਮਹਿੰਗੀ ਇੱਕ ਸੌ ਦੀ ਸਾਨੂੰ ਮਿਲੀ ਹੈ। ਪ੍ਰਭ ਸਕੂਲੋਂ ਆ ਗਏ ਨੇ, ਯੂਨੀਫਾਰਮ ਬਦਲ ਲਈ ਏ। ਚੱਲ ਖਾ ਕੇ ਦਿਖਾ ਮੈਨੂੰ, ਤੇ ਖਾ ਕੇ ਤੇ ਮੈਨੂੰ ਦੱਸੀ ਕੱਲ੍ਹ ਵਾਲੀ ਚੂਰੀ ਵਿੱਚ ਤੇ ਅੱਜ ਵਾਲੀ ਚੂਰੀ 'ਚ ਕੀ ਫਰਕ ਹੈ।
ਉਹ ਥੋੜੀ ਜ਼ਿਆਦਾ ਬਹੁਤ ਜ਼ਿਆਦਾ ਕੱਚੀ ਜਿਹੀ ਸੀ, ਇਹ ਬਹੁਤ ਜ਼ਿਆਦਾ ਵਧੀਆ ਕਿ।
ਉਹ ਨਾ ਚਿੰਗਮ ਵਾਂਗ ਸੀ ਨਾ।
ਹਾਂ, ਤੇ ਕਮ।
ਹੂੰ ਉਹ ਥੋੜੀ ਚਿੰਗਮ ਵਾਂਗ ਸੀਗੀ ਨਾ, ਐ ਸੌਫਟ ਸੌਫਟ ਘਿਓ ਆ ਕਾਫੀ।
ਹਾਂਜੀ।
ਖਾ ਲੈ, ਮੈਂ ਤੁਹਾਡੇ ਦੋਨਾਂ ਵਾਸਤੇ ਬਣਾਈ ਸੀ, ਮੈਂ ਚੱਲ ਖਾ ਲਓਗੇ, ਤੁਹਾਨੂੰ ਵੀ ਪਤਾ ਲੱਗੇ ਚੂਰੀ ਕਿਹੋ ਜਿਹੀ ਹੁੰਦੀ ਹੈ, ਆਪਾਂ ਘਰ ਵੀ ਇਹਨੂੰ ਬਣਾ ਸਕਦੇ ਹਾਂ। ਹੁਣ ਤਾਂ ਘਰ ਵਿੱਚ ਲੋਕਾਂ ਨੇ ਬਣਾਉਣੀ ਬੰਦ ਕਰ ਦਿੱਤੀ, ਪਹਿਲਾਂ ਲੋਕ ਘਰ ਵਿੱਚ ਹੀ ਬਣਾਉਂਦੇ ਹੁੰਦੇ ਸੀ ਚੂਰੀ ਵੀ। ਹੁਣ ਮਾਰਕੀਟ 'ਚ ਮਿਲਣ ਲੱਗ ਪਈ ਹੈ।
ਦੁਕਾਨ।
ਬੱਚੇ ਕਹਿੰਦੇ ਖਾ ਕੇ ਪਤਾ ਨਹੀਂ ਕੀ ਚੀਜ਼ ਹੈ, ਤੇ ਜਦੋਂ ਆਪਾਂ ਨੂੰ ਪਤਾ ਲੱਗਦਾ ਅਸੀਂ ਤਾਂ ਕਹਿੰਦੇ ਇਹ ਤਾਂ ਚੂਰੀ ਹੈ।
ਕੱਲ ਵਾਲੀ ਵਿੱਚ ਤੇ ਅੱਜ ਵਾਲੀ ਵਿੱਚ ਫਰਕ ਕੀ, ਮੈਨੂੰ ਦੱਸ।
ਇਹ ਜ਼ਿਆਦਾ ਵਧੀਆ।
ਥੱਲੇ ਥੱਲੇ।
ਫਰਕ ਕੀ ਹੈ? ਫਰਕ ਪੁੱਛਦੀ ਪਈ ਆ, ਫਰਕ ਦਾ ਨਹੀਂ ਪਤਾ। ਮੇਰਾ ਪ੍ਰਭ ਨੇ ਕਹਿ ਦਿੱਤਾ ਹੈ ਫਰਕ ਦਾ, ਕਿ ਕੱਲ ਚੀੜੀ ਚੀੜੀ ਸੀਗੀ।
ਉਹ ਤਾਂ ਪਤਾ ਫਿਰ ਸਾਰਿਆਂ ਨੂੰ।